ਦੇਖੋ, ਮੈਂ ਹੁਣ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਦੋਂ ਉੱਥੇ ਪਹੁੰਚੇ ਨੇ ਤੇ ਮੈਂ ਉਹਨਾਂ ਦੀ ਗੱਲ ਸੁਣ ਰਿਹਾ ਸੀ। ਜਿਹੜੀ ਮੈਂ ਗੱਲ ਪਹਿਲਾਂ ਕਹੀ, ਉਹ ਗੱਲ ਸੱਚ ਹੋ ਗਈ ਬਈ ਇਹ ਸਾਰੀ ਜਿਹੜੀ ਮਟੀਰੀਅਲ ਆ, ਕਿਉਂਕਿ ਸ਼ਰਾਬ ਕੋਈ ਕੱਢਦਾ ਨਹੀਂਗਾ ਹੁਣ, ਹੁਣ ਤਾਂ ਇਹਨੂੰ ਸਿਰਫ ਅਲਕੋਹਲ ਜਾਂ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਉਹ ਕੈਮੀਕਲ ਨੂੰ ਤਿਆਰ ਕਰਕੇ ਤਿਆਰ ਹੀ ਆ, ਮਤਲਬ ਉਹਦੇ ਵਿੱਚ ਪਾਣੀ ਉਹ ਪਾਉਣਾ ਹੈ, ਕੋਈ ਇਹ ਨਹੀਂ ਵੀ ਭੱਠੀਆਂ ਲਾਉਣੀਆਂ ਜਾਂ ਹੋਰ ਕੋਈ ਕੰਮ ਇਹਨਾਂ ਨੇ ਸੌਖਾ ਕਰਤਾ। ਪਰ ਆਪ ਮੰਨਿਆ ਗੱਲ ਵੀ ਇਹ ਦਿੱਲੀ ਤੋਂ ਆਇਆ ਸਮਾਨ। ਦਿੱਲੀ 'ਚ ਤਾਂ ਹੁਣ ਟਾਈਟ ਹੋ ਗਿਆ ਕੰਮ, ਦਿੱਲੀ 'ਚ ਤਾਂ ਬੀਜੇਪੀ ਦੀ ਸਰਕਾਰ ਆ ਗਈ, ਬੰਦ ਹੋ ਗਿਆ ਸਾਰਾ ਕੁਝ। ਹੁਣ ਸਾਰਾ ਜਿਹੜਾ ਇਹ ਕੇਜਰੀਵਾਲ ਦਾ ਕੰਮ ਆ, ਜਿਹੜਾ ਇਹ ਸਾਰਾ ਦੁਨੀਆ ਦਾ ਸਭ ਤੋਂ ਨਸ਼ੇ ਦਾ ਸਮਗਲਰ ਵੱਡਾ ਬਣਿਆ, ਉਹ ਸਾਰਾ ਸਮਾਨ ਆ ਜਿਹੜਾ ਉਹ ਹੁਣ ਪੰਜਾਬ ਜਾ ਰਿਹਾ। ਉਹ ਸਾਰਾ ਜਿਹੜਾ ਏ ਇਹ ਪੰਜਾਬ ਪਹੁੰਚਾਇਆ ਜਾ ਰਿਹਾ ਏ। ਇਹ ਆਮ ਆਦਮੀ ਪਾਰਟੀ ਇਸੇ ਕੰਮ ਤੇ ਲੱਗੀ ਆ। ਇੱਥੇ ਰਾਜ ਭਾਗ ਚਲਾ ਗਿਆ ਤੇ ਹੁਣ ਇਹ ਸਾਰੀ ਜ਼ਹਿਰ ਇਹ ਲੈ ਕੇ ਪੰਜਾਬ ਪਹੁੰਚ ਚੁੱਕਿਆ। ਇਹ ਆਪ ਭਗਵੰਤ ਮਾਨ ਉਹਨਾਂ ਦਾ ਬਿਆਨ ਆ। ਉਰੇ ਤਾਂ ਕੋਈ ਹੁਣ ਇਹੋ ਜਿਹੀ ਗੱਲ ਕੋਈ ਕਰ ਨਹੀਂ ਸਕਦਾ। ਇਹ ਸਾਰਾ ਜਿਹੜਾ ਦਿੱਲੀ ਦਾ ਤੰਤਰ ਆ, ਇਹ ਕੇਜਰੀਵਾਲ, ਸਿਸੋਦੀਆ, ਜੈਨ, ਇਹ ਸਭ ਆਪਣਾ ਮਟੀਰੀਅਲ ਆ ਜਿਹੜਾ ਸਪਲਾਈ ਪੰਜਾਬ 'ਚ ਇਸ ਵੇਲੇ ਕਰਨ ਲੱਗੇ, ਉੱਥੇ ਭੱਠੀਆਂ ਆਪਣੀਆਂ ਲਾ ਲਈਆਂ ਇਹਨਾਂ ਨੇ, ਇਹ ਆਪ ਹੀ ਮੰਨੇ। ਦੂਜੀ ਗੱਲ, ਇੱਕ ਗੱਲ ਕਹੀ ਮਾਨ ਸਾਹਿਬ ਨੇ ਵੀ ਕੋਈ ਹੋਰ ਬੜੀ ਗੱਲ ਹੋਣ ਤੋਂ ਪਹਿਲਾਂ ਅਸੀਂ ਇਹਨੂੰ ਰੋਕਾਂਗੇ। ਇਹ ਸ਼ਰਮ ਹੀ ਨਹੀਂ ਆਉਂਦੀ? ਉਹ ਸਤਾਰਾਂ ਮੌਤਾਂ ਹੋ ਗਈਆਂ ਜਿਨ੍ਹਾਂ ਦੇ ਪਿੰਡ 'ਚ ਖੜਾ ਆਲੇ ਦੁਆਲੇ, ਹਜੇ ਕਹੀ ਜਾਂਦਾ ਵੀ ਇਦੋਂ ਵੀ ਬੜੀ ਗੱਲ ਕੋਈ ਕਰਾਉਣੀ ਆ। ਇੱਕ ਬੰਦਾ ਕਿ ਕੋਈ ਡੈਥ ਹੋ ਜੇ ਇੱਕ ਇਨਸਾਨ ਦੀ, ਉਹਦੇ ਘਰੇ ਪੀੜ੍ਹੀਆਂ ਖਤਮ ਹੋ ਜਾਂਦੀਆਂ ਨੇ, ਤੇ ਤੁਸੀਂ ਜਨਾਬ ਇਹ ਕਹਿ ਰਹੇ ਹੋ ਉੱਥੇ ਖੜ ਕੇ ਵੀ ਇਦੋਂ ਬੜਾ ਕੋਈ ਹਾਦਸਾ ਹੋ ਜੇ, ਉਦੋਂ ਪਹਿਲਾਂ ਅਸੀਂ ਠੀਕ ਕਰਾਂਗੇ। ਤੀਜੀ ਗੱਲ, ਜਿਹੋ ਜਿਹਾ ਪਿੰਡ ਦਾ ਸਰਪੰਚ ਉਹੋ ਜਿਹੇ ਲੋਕ, ਜਿਹੋ ਜਿਹਾ ਪੰਜਾਬ ਦਾ ਮੁੱਖ ਮੰਤਰੀ ਉਹੋ ਜਿਹੇ ਇਹ ਹਾਲਾਤ ਨੇ ਜਿਹੜੇ ਬਣਾਏ ਆ। ਇੱਕ ਗੱਲ ਇਹ ਸੱਚੀ ਆ, ਜੇ ਕੋਈ ਚੰਗਾ ਕਬੱਡੀ ਦਾ ਪਲੇਅਰ ਹੋਏਗਾ ਤਾਂ ਅੱਗੇ ਨਵੇਂ ਮੁੰਡੇ ਕਬੱਡੀ ਦੇ ਪਲੇਅਰ ਤਿਆਰ ਕਰੇਗਾ। ਜੇ ਕੋਈ ਚੰਗਾ ਹਾਕੀ ਦਾ ਪਲੇਅਰ ਆ, ਉਹ ਕੋਚਿੰਗ ਦੇ ਕੇ ਚੰਗੇ ਹਾਕੀ ਦੇ ਪਲੇਅਰ ਤਿਆਰ ਕਰੇਗਾ। ਜੇ ਕੋਈ ਟੀਚਰ ਆ, ਉਹ ਕੋਸ਼ਿਸ਼ ਕਰੇਗਾ ਚੰਗੇ ਆਪਣੇ ਬੱਚਿਆਂ ਨੂੰ ਤਿਆਰ ਕਰਕੇ ਵੀ ਅੱਗੇ ਸਾਇੰਟਿਸਟ ਬਣਨ, ਅੱਗੇ ਇਹ ਵਿਗਿਆਨੀ ਬਣਨ, ਇਹ ਅੱਗੇ ਹੋਰ ਕੰਮ ਕਰਨ। ਪਰ ਜਿਸ ਸੂਬੇ ਦਾ ਮੁੱਖ ਮੰਤਰੀ ਹੀ ਸ਼ਰਾਬੀ ਹੋਵੇ ਤੇ ਉਹ ਆਪ ਕੀ ਅੱਗੇ ਸਿਖਾਏਗਾ? ਮੈਂ ਗਰੰਟੀ ਨਾਲ ਕਹਿ ਰਿਹਾ, ਮੈਂ ਹੁਣ ਪੁੱਛਿਆ ਸਾਰੇ ਪਿੰਡਾਂ 'ਚ, ਸਾਰੇ ਜ਼ਿਲ੍ਹਿਆਂ 'ਚ ਦੇਸੀ ਸ਼ਰਾਬ ਜਿਹੜੀ ਜ਼ਹਿਰੀਲੀ ਸ਼ਰਾਬ, ਦੇਸੀ ਨਹੀਂ ਜ਼ਹਿਰੀਲੀ ਸ਼ਰਾਬ ਜਿਹੜੀ ਆ, ਉਹ ਆਪ ਭਗਵੰਤ ਮਾਨ ਮੰਨਿਆ ਵੀ ਉਹ ਜਿੰਨਾ ਚਿਰ ਤਾਂ ਇੱਕ ਇੱਕ ਡੈਥ ਹੋ ਜਾਂਦੀ ਆ ਉਹਦਾ ਪਤਾ ਨਹੀਂ ਲੱਗਦਾ, ਜਦੋਂ ਜ਼ਿਆਦਾ ਹੋ ਜਾਂਦੀ ਆ ਤਾਂ ਪਤਾ ਲੱਗਦਾ। ਹਰ ਪਿੰਡਾਂ ਦੇ ਵਿੱਚ ਇਹ ਜੋ ਇਨਫੋਰਮੇਸ਼ਨ ਆਈ ਆ, ਤਕਰੀਬਨ ਹਰ ਜ਼ਿਲ੍ਹੇ 'ਚ ਇਹ ਨਕਲੀ ਜ਼ਹਿਰੀਲੀ ਸ਼ਰਾਬ ਬਣ ਰਹੀ ਆ। ਤੇ ਫੇਰ ਮੈਂ ਦਾਅਵਾ ਕਰਾਂਗਾ ਵੀ ਜਿਹੋ ਜਿਹਾ ਮੁੱਖ ਮੰਤਰੀ ਪੰਜਾਬ ਦਾ ਸ਼ਰਾਬੀ, ਉਹੋ ਜਿਹਾ ਕੰਮ ਆ ਜਿਹੜਾ ਸ਼ਰਾਬ ਦਾ ਕੰਮ ਆ ਜਿਹੜਾ ਉਹ ਸਾਰੇ ਪਿੰਡ-ਪਿੰਡ ਪੰਜਾਬ 'ਚ ਹੋ ਰਿਹਾ। ਇਸ ਕਰਕੇ ਬਦਲਣਾ ਇਹ ਪਊ, ਬਦਲਣਾ ਇਹ ਪਊ, ਤਦੀ ਪੰਜਾਬ ਜਾ ਕੇ ਠੀਕ ਹੋਊਗਾ। ਅੱਜ ਅਫਸੋਸ ਹੋਇਆ ਇਹਨਾਂ ਦੇ ਬਿਆਨਾਂ ਤੇ। ਨੌਕਰੀ ਦੇਣ ਨੂੰ ਵੀ ਇਹ ਕਹਿੰਦਾ, ਕਿਹਨੇ ਪੁੱਛਣਾ ਤਿੰਨ ਸਾਲ ਬਾਅਦ ਜੀ? ਤਿੰਨ ਸਾਲ ਬਾਅਦ ਜਾਂ ਦੋ ਸਾਲ ਬਾਅਦ ਤਾਂ ਇਲੈਕਸ਼ਨਾਂ ਸ਼ੁਰੂ ਹੋ ਜਾਣਗੀਆਂ, ਤੇ ਤੁਸੀਂ ਅੱਜ ਉਹਨਾਂ ਨੂੰ ਨੌਕਰੀ ਦੇਣ ਬਜਾਏ ਇਹ ਕਹਿ ਰਹੇ ਹੋ ਪਹਿਲਾਂ ਬੀਏ ਕਰੇ। ਜੇ ਅੱਜ ਹੀ ਉਹਨਾਂ ਨੂੰ ਨੌਕਰੀ ਮਿਲ ਜੇ ਤਾਂ ਉਹ ਨੌਕਰੀ ਦੇ ਹੁੰਦੇ ਹੁੰਦੇ ਬੀਏ ਕਰ ਲੂਗਾ, ਜਦੋਂ ਬੀਏ ਹੋਊ ਉਹਦੀ ਪ੍ਰਮੋਸ਼ਨ ਹੋ ਜੂ। ਸਭ ਨੂੰ ਨੌਕਰੀਆਂ ਨਾ ਦੇਣ ਦੇ ਬਹਾਨੇ ਬਣਾ ਕੇ ਉੱਥੋਂ ਨਿਕਲੇ ਆਏ। ਤੇ ਪਰ ਅਫਸੋਸ ਹੋਇਆ, ਇਹ ਦੁੱਖ ਹੋਇਆ ਵੀ ਇਹ ਅੱਜ ਆਪ ਮੰਨ ਕੇ ਗਿਆ ਵੀ ਇਹ ਸਾਰਾ ਕੁਝ ਦਿੱਲੀ ਤੋਂ ਜਿਹੜਾ ਜੁਗਾੜ ਸਾਰਾ ਚੱਕ ਕੇ ਹੁਣ ਅਸੀਂ ਪੰਜਾਬ 'ਚ ਸ਼ੁਰੂ ਕਰ ਲਿਆ। ਇਹ ਆਪ ਬਿਆਨ ਨੇ ਮੁੱਖ ਮੰਤਰੀ ਦੇ।